जय श्री राम बोलो जय श्री राम, जय श्री राम बोलो जय श्री राम, जय श्री राम बोलो ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਬੋਲੋ ਜੈ ਸ਼੍ਰੀ ਰਾਮ।
हर घर में अब एक ही नाम, हर घर में अब एक ही नाम, एक ही नारा गूंजेगा। मेरे भारत का बच्चा बच्चा जय जय श्री राम बोलेगा। मेरे भारत का बच्चा बच्चा जय जय।
ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ। ਸ਼ਿਵ ਮੰਦਰ ਨੂਰਪੁਰਬੇਦੀ ਵਿਖੇ ਬੀਤੇ ਪੰਦਰਾਂ ਦਿਨਾਂ ਤੋਂ ਜਿਹੜੇ ਸਾਡੇ ਕਲਾਕਾਰ ਹੈ, ਉਹ ਰਿਹਰਸਲ ਕਰ ਰਹੇ ਆ ਲਗਾਤਾਰ, ਲੋਕਾਂ ਨੂੰ ਆਪਣੀ ਹਿੰਦੂ ਸੰਸਕ੍ਰਿਤੀ ਨਾਲ ਜੋੜਨ ਲਈ। ਇੱਕ ਤਰੀਕ ਤੋਂ, ਇੱਕ ਅਕਤੂਬਰ ਤੋਂ ਜਿਹੜਾ ਸ਼ਿਵ ਮੰਦਰ ਨੂਰਪੁਰਬੇਦੀ ਵਿਖੇ ਜਿਹੜਾ ਰਾਮਲੀਲਾ ਨਾਟਕ ਦਾ ਮੰਚਨ ਹੋਣ ਜਾ ਰਿਹਾ ਹੈ। ਸੋ ਮੇਰੀ ਲੋਕਾਂ ਨੂੰ ਅਪੀਲ ਹੈ, ਸੰਗਤਾਂ ਨੂੰ ਅਪੀਲ ਹੈ ਕਿ ਹੁੰਮ ਹੁਮਾ ਕੇ ਇਸ ਪਵਿੱਤਰ ਜਿਹੜਾ ਅਸੀਂ ਬਾਰਾਂ ਦਿਨ ਦਾ ਦਿਹਾੜਾ ਮਨਾਉਣਾ ਹੈ ਪ੍ਰਭੂ ਸ਼੍ਰੀ ਰਾਮ ਦਾ, ਉਹਨਾਂ ਦੀਆਂ ਲੀਲਾਵਾਂ ਦਾ ਜਿਹੜਾ ਮੰਚਨ ਕਰਨਾ ਹੈ। ਸੋ ਤੁਸੀਂ ਸਾਰੇ ਹੀ ਆਪਣੇ ਕੰਮਾਂ ਨੂੰ ਛੱਡ ਕੇ ਇਸ ਜਿਹੜੇ ਮਹਾਯੱਗ 'ਚ, ਜਿਹੜਾ ਇੱਕ ਤੋਂ ਬਾਰਾਂ ਤਰੀਕ ਤੱਕ ਸ਼ਿਵ ਮੰਦਰ ਨੂਰਪੁਰ ਬੇਲੀ ਬੇਦੀ ਵਿਖੇ ਰਾਮਲੀਲਾ ਦੇ ਤੌਰ ਤੇ ਹੋਣਾ ਹੈ, ਉਹਦੇ ਵਿੱਚ ਹੁੰਮ ਹੁਮਾ ਕੇ ਪਹੁੰਚੋ।
ਜੀ, ਮੈਂ ਸਭ ਤੋਂ ਪਹਿਲਾਂ ਤਾਂ ਮੈਂ ਸਾਰੀਆਂ ਸੰਗਤਾਂ ਨੂੰ ਆਪਣੇ ਵੱਲੋਂ, ਆਪਣੇ ਕਲੱਬ ਵੱਲੋਂ ਜੈ ਸ਼੍ਰੀ ਰਾਮ ਕਹੂੰਗਾ ਜੀ। ਬੇਨਤੀ ਸਾਰਿਆਂ ਨੂੰ ਇਹੀ ਹੈ ਕਿ ਤੁਹਾਨੂੰ ਪਤਾ ਹੀ ਹੈ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਿਵ ਮੰਦਰ ਨੂਰਪੁਰਬੇਦੀ ਵਿੱਚ ਰਾਮਲੀਲਾ ਦਾ ਜੋ ਉਤਸਵ ਹੈ, ਉਹ ਮਨਾਇਆ ਜਾਣਾ ਹੈ। ਮੈਂ ਸਾਰੇ ਪੇਰੈਂਟਸ ਨੂੰ ਇਹੀ ਬੇਨਤੀ ਕਰੂੰਗਾ ਵੀ ਸਨਾਤਨ ਦਾ ਪ੍ਰਚਾਰ ਕਰਨਾ ਸਾਡਾ ਫਰਜ਼ ਹੈ ਤੇ ਉਹ ਸਾਰੇ ਪੇਰੈਂਟਸ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਰਾਮਲੀਲਾ ਗਰਾਊਂਡ ਵਿੱਚ ਜ਼ਰੂਰ ਆਉਣ, ਤਾਂ ਕਿ ਜੋ ਚੀਜ਼ਾਂ ਇੱਥੇ ਸਿਖਾਈਆਂ ਜਾਣੀਆਂ, ਕਿਉਂਕਿ ਬੱਚੇ ਜੋ ਦੇਖਦੇ ਆ ਉਹੀ ਕਰਦੇ ਆ। ਉਹ ਬੱਚੇ ਦੇਖੂਗੇ ਵੀ ਭਗਵਾਨ ਸ਼੍ਰੀ ਰਾਮ ਨੇ ਕੀ ਕੀਤਾ, ਕਿਸ ਤਰ੍ਹਾਂ ਕਿਸ ਤਰ੍ਹਾਂ ਬਲੀਦਾਨ ਦਿੱਤੇ, ਕਿਉਂਕਿ ਇਹ ਬਹੁਤ ਜ਼ਰੂਰੀ ਚੀਜ਼ਾਂ ਹੈ ਆਪਣੇ ਸੰਸਕਾਰ ਨੂੰ, ਆਪਣੇ ਸਨਾਤਨ ਨੂੰ, ਆਪਣੇ ਧਰਮ ਨੂੰ ਅੱਗੇ ਲੈ ਕੇ ਜਾਣ ਵਾਸਤੇ ਸਾਡੀ ਭਗਵਾਨ ਨੇ ਡਿਊਟੀ ਲਾਈ ਹੈ। ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ ਕਿ ਤੁਸੀਂ ਸਾਰੇ ਆਪਣੇ ਬੱਚਿਆਂ ਨੂੰ ਨਾਲ ਲੈ ਕੇ, ਆਪਣੇ ਪਰਿਵਾਰਾਂ ਨੂੰ ਨਾਲ ਲੈ ਕੇ ਤੁਸੀਂ ਰਾਮਲੀਲਾ ਗਰਾਊਂਡ ਵਿੱਚ ਆਓ, ਕਿਉਂਕਿ ਕੋਈ ਬਾਹਰੋਂ ਨਹੀਂ ਬੁਲਾਏ ਗਏ ਹੈਗੇ, ਸਾਰੇ ਕਲਾਕਾਰ ਲੋਕਲ ਹੀ ਹੈ ਤੇ ਸਭ ਦਾ ਤੁਸੀਂ ਹੌਸਲਾ ਅਫਜ਼ਾਈ ਕਰਨਾ, ਕਿਉਂਕਿ ਤੁਹਾਡੇ ਮੂਹਰੇ ਜੋ ਤੁਸੀਂ ਬੈਠੇ ਹੁੰਦੇ ਹੈ ਤਾਂ ਸਾਡਾ ਉਹ ਹੌਸਲਾ ਹੋ ਜਾਂਦਾ। ਜੇ ਤੁਸੀਂ ਬੈਠੇ ਹੁੰਦੇ, ਪੰਡਾਲ ਭਰਿਆ ਹੋਵੇ ਤਾਂ ਬਹੁਤ ਅੱਛਾ ਲੱਗਦਾ। ਸੋ ਇਹੀ ਬੇਨਤੀ ਹੈ ਕਿ ਤੁਸੀਂ ਆਓ, ਹੁੰਮ ਹੁਮਾ ਕੇ ਪਹੁੰਚੋ, ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਓ, ਤਾਂ ਜੋ ਬੱਚਿਆਂ ਨੂੰ ਆਪਣੀ ਸੰਸਕ੍ਰਿਤੀ ਬਾਰੇ ਜਾਣਕਾਰੀ ਪ੍ਰਾਪਤ ਹੋਵੇ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ।